ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਪਹਿਲਾਂ ਤੁਹਾਨੂੰ ਦੋ ਜਾਨਵਰ ਦਿਖਾਉਣੇ ਆ, ਇੱਕ ਨੀਲੀ ਚੰਬੀ ਘੋੜੀ ਤੇ ਇੱਕ ਮਾਰਵਾੜੀ ਘੋੜੀ। ਮਾਰਵਾੜੀ ਘੋੜੀ ਜੈਡ ਬਲੈਕ ਹੈ ਤੇ ਮੇਟ ਕਰਵਾਈ ਹੋਈ ਹੈ, ਤੇ ਜਿਹੜੀ ਨੀਲੀ ਚੰਬੀ ਘੋੜੀ ਹੈ ਉਹ ਗੱਭਣ ਚੈੱਕ ਪਾਸ ਹੈ 3 ਮਹੀਨਿਆਂ ਦੀ। ਤੇ ਬਾਕੀ ਕਰਦੇ ਹਾਂ ਆਪਾਂ ਨੀਲੀ ਚੰਬੀ ਘੋੜੀ ਬਾਰੇ ਗੱਲਬਾਤ। ਜੇ ਆਪਾਂ ਕਰੀਏ ਘੋੜੀ ਦੀ ਹਾਈਟ ਬਾਰੇ ਗੱਲਬਾਤ ਤਾਂ 60 ਪਲੱਸ ਇਹਦੀ ਹਾਈਟ ਹੈ ਤੇ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ, 6 ਸਾਲ ਉਮਰ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਆ 1,25,000 ਰੁਪਈਆ। ਬਾਕੀ ਜੇ ਕਿਸੇ ਵੀਰ ਭਰਾ ਨੇ ਖਰੀਦਣੀ ਆ ਤਾਂ ਉਹ ਇਹਦੇ ਬਾਰੇ ਗੱਲਬਾਤ ਕਰ ਸਕਦਾ। ਘੋੜੀ ਸ਼ੌਕੀਨ ਪੂਰੀ ਹੈ, ਚੰਗੀ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਨਵੇਂ ਬੰਦੇ ਦੇ ਰੱਖਣ ਵਾਲੀ ਘੋੜੀ ਹੈਗੀ। ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ, ਬਾਡੀ ਬਣਤਰ ਵੀ ਪੂਰਾ ਮਜ਼ਬੂਤ ਹੈ। 3 ਮਹੀਨਿਆਂ ਦੀ ਘੋੜੀ ਗੱਭਣ ਚੈੱਕ ਪਾਸ ਹੈ ਨੁਕਰੇ ਘੋੜੇ ਤੋਂ। ਬਾਕੀ ਤੁਸੀਂ ਦੇਖ ਸਕਦੇ ਹੋ, ਚੰਬਾਪਣ ਬਹੁਤ ਜ਼ਿਆਦਾ ਆ, ਨੁਕਰੇ ਬੱਚੇ ਦੇਣ ਦੇ ਚਾਂਸਸ ਬਹੁਤ ਜ਼ਿਆਦਾ ਆ। ਬਾਕੀ ਘੋੜੀ ਸੋਹਣੀ ਆ, ਹੱਡਾਂ ਪੈਰਾਂ ਦੀ ਵੀ ਮਜ਼ਬੂਤ ਹੈ, ਸੁੰਬ ਸੰਬ ਵੀ ਮਜ਼ਬੂਤ ਹੈ, ਸਵਾਰੀ ਸਵੂਰੀ ਦੀ ਵੀ ਪਾਸ ਹੈ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਗਈ ਘੋੜੀ। ਜੇ ਆਪਾਂ ਕਰੀਏ ਮਾਰਵਾੜੀ ਘੋੜੀ ਬਾਰੇ ਗੱਲਬਾਤ, ਇਹ ਹੈਗੀ ਆ ਸਾਰੀ ਜੈਡ ਬਲੈਕ ਜੀ, 59 ਇੰਚ ਦੀ ਹਾਈਟ ਹੈ, ਮੇਟ ਕਰਵਾਈ ਹੋਈ ਹੈ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਆ 73,000 ਰੁਪਈਆ, ਮੌਕੇ ਤੇ ਮਾਣ ਤਾਨ ਹੋ ਜੂ, ਤੁਹਾਨੂੰ 70 ਦੇ ਨੇੜੇ ਤੇੜੇ ਮਿਲ ਜੂ ਇਹ ਘੋੜੀ। ਬਾਕੀ ਪਿੰਡ ਮਾਲਕ ਵੀਰਾਂ ਦਾ ਹੈਗਾ ਰਾਈਆਂ, ਜ਼ਿਲ੍ਹਾ ਬਠਿੰਡਾ। ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਹੈ, ਬਾਡੀ ਬਣਤਰ ਇਹਦਾ ਵੀ ਮਜ਼ਬੂਤ ਹੈ, ਕੰਨਾਂ ਕੁੰਨਾਂ ਦੀ ਵੀ ਪੂਰੀ ਸ਼ੌਕੀਨ ਹੈ। ਬਾਕੀ ਇਹ ਸਾਰੀ ਜੈਡ ਬਲੈਕ ਆ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਹੈਗਾ। ਬਾਕੀ ਸਵਾਰੀ ਸਵੂਰੀ ਦੀ ਵੀ ਇਹ ਵੀ ਪਾਸ ਹੈਗੀ। ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਤੇ ਚੈਨਲ ਨੂੰ ਕਰ ਲਿਆ ਕਰਿਓ ਸਬਸਕ੍ਰਾਈਬ। ਬਾਕੀ ਇਹ ਘੋੜੀਆਂ ਜਿਹੜੀਆਂ ਨੇ ਤਿੰਨ, ਇਹ ਅਲੱਗ-ਅਲੱਗ ਮਾਲਕਾਂ ਲਵੇ ਨੇ। ਇਹ ਘੋੜੀ ਵੀ ਅਲੱਗ, ਇਹ ਤਿੰਨ ਘੋੜੀਆਂ ਇੱਕ ਮਾਲਕਾਂ ਲਵੇ ਨੇ। ਜਿਹੜੀਆਂ ਆਪਾਂ ਤੁਹਾਨੂੰ ਦੋ ਘੋੜੀਆਂ ਪਹਿਲਾਂ ਦਿਖਾਤੀਆਂ ਜੀ, ਉਹ ਇੱਕ ਮਾਲਕਾਂ ਲਵੇ ਨੇਗੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਕਮੈਤ ਘੋੜੀ ਆ ਤੇ ਦੋ ਕਾਲੀਆਂ ਮਾਰਵਾੜੀਆਂ ਘੋੜੀਆਂ ਨੇਗੀਆਂ। ਬਾਕੀ ਜੇ ਕਰੀਏ ਆਪਾਂ ਇਹਨਾਂ ਦੀ ਡਿਟੇਲ ਬਾਰੇ ਗੱਲਬਾਤ ਤਾਂ ਆਪਾਂ ਤੁਹਾਨੂੰ ਇਹ ਮਾਰਵਾੜੀ ਘੋੜੀ ਤੋਂ ਗੱਲਬਾਤ ਕਰਦੇ ਹਾਂ। ਮੱਥੇ ਦੇ ਤਿਲਕ ਤੋੜਾ, ਬਾਕੀ ਇੱਕ ਅਗਲਾ ਪੈਰ ਚਿੱਟਾ ਥੋੜ੍ਹਾ ਜਿਹਾ। ਬਾਕੀ 33 ਮਹੀਨੇ ਦੀ ਉਮਰ ਹੈ, 61 ਪਲੱਸ ਇਹਦੀ ਹਾਈਟ ਹੈ, ਸਵਾਰੀ ਦੀ ਪਾਸ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ 2,50,000 ਰੁਪਈਆ। ਜੇ ਕਿਸੇ ਨੂੰ ਇਹ ਘੋੜੀ ਪਸੰਦ ਆਉਂਦੀ ਆ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ, ਚਾਲ ਚੂਲ ਵੀ ਚੱਲਦੀ ਹੈ। ਬਾਕੀ ਸੁੰਬ ਸੰਬ ਵੀ ਮਜ਼ਬੂਤ ਹੈ।
ਤੇ ਆਪਣੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਜੀ। ਜੇ ਆਪਾਂ ਕਰੀਏ ਦੂਜੀ ਘੋੜੀ ਬਾਰੇ ਗੱਲਬਾਤ, ਇਹਦੀ ਵੀ 59 ਇੰਚ ਹਾਈਟ ਹੈ ਤੇ ਚਾਰ ਦੰਦ ਇਹਦੀ ਉਮਰ ਹੈ, ਦੇਵਲੀ ਲਾਈਨ ਦੀ ਹੈ ਤੇ ਮੇਟ ਕਰਵਾਈ ਹੋਈ ਹੈ। ਇਹਦਾ ਮਾਲਕ ਵੀਰ ਕਰਦੇ ਆ ਜੀ ਮੁੱਲ 2.25 ਲੱਖ ਰੁਪਈਆ। ਜੇ ਕਿਸੇ ਨੂੰ ਇਹ ਘੋੜੀ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਮੱਥੇ ਫੁੱਲ ਹੈ ਤੇ ਇੱਕ ਪੈਰ ਚਿੱਟਾ, ਬਾਡੀ ਬਣਤਰ ਇਹਦਾ ਵੀ ਮਜ਼ਬੂਤ ਹੈ। ਬਾਕੀ ਸਾਊ ਸੀਲ ਪੂਰੀ ਹੈ, ਸਵਾਰੀ ਵੀ ਕਰਵਾਉਂਦੀ ਹੈਗੀ। ਬਾਕੀ ਤੁਸੀਂ ਕੇਰਾਂ ਆਪ ਚੈੱਕ ਕਰ ਸਕਦੇ ਹੋਗੇ। ਤੇ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤੇ ਇਹਦੇ ਬਾਰੇ ਕਰ ਲਿਓ ਗੱਲ। ਬਾਕੀ ਤੀਜੇ ਨੰਬਰ ਤੇ ਹੈਗੀ ਹੈ ਜੀ ਆਪਣੇ ਲਵੇ ਕਮੈਤ ਘੋੜੀ। ਘੋੜੀ ਨਹੀਂ ਆਪਾਂ ਕਹਿ ਸਕਦੇ, ਬੱਚੀ ਹੈ ਹਜੇ, 33 ਮਹੀਨੇ ਦੀ ਉਮਰ ਹੈ ਜੀ ਤੇ 59 ਇੰਚ ਇਹਦੀ ਹਾਈਟ ਹੈ। ਬਾਕੀ ਮੁੱਲ ਇਹਦਾ ਵੀ ਮਾਲਕ ਵੀਰ 2.25 ਲੱਖ ਰੁਪਈਆ ਕਰਦੇ ਹੈਗੇ। ਜੇ ਕਿਸੇ ਨੂੰ ਇਹ ਪਸੰਦ ਆਈ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਮੱਥੇ ਫੁੱਲ ਹੈ, ਇੱਕ ਪੈਰ ਚਿੱਟਾ, ਲਾਸਟ ਉਹ ਥੋੜ੍ਹਾ ਜਿਹਾ ਪੈਰ ਚਿੱਟਾ। ਬਾਕੀ ਇਹ ਘੋੜੀਆਂ ਖੜੀਆਂ ਨੇ ਜੀ ਤਿੰਨ ਮਹਾਰਾਸ਼ਟਰ 'ਚ। ਜੇ ਕਿਸੇ ਨੂੰ ਇਹ ਪਸੰਦ ਆਉਂਦੀਆਂ ਨੇ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਬਾਕੀ ਸਾਊ ਸੀਲ ਪੂਰੀ ਹੈ ਇਹ ਘੋੜੀ, ਕਿ ਮਰਜ਼ੀ ਬੱਚੇ ਸਵਾਰੀ ਕਰੀ ਫਿਰੀ ਜਾਣ, ਠੀਕ ਹੈ ਨਾ। ਬਾਕੀ ਬਾਡੀ ਬਣਤਰ ਵੀ ਮਜ਼ਬੂਤ ਹੈ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈਗੀ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ, ਆਪਣਾ ਲਾਸਟ ਤੇ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਸਕਦਾ। ਧੰਨਵਾਦ।